ਸਾਹਮਣੇ ਸਾਹਮਣੇ ਕਿਉਂ ਆਪਣੇ ਨਾਲ ਸਾਹਮਣੇ ਆ ਰਹੇ ਡੇਢ ਚ ਜਿਹਨੇ ਮਾਰਿਆ ਨਾ ਉਹ।
ਇਸ ਤਰ੍ਹਾਂ ਅੱਜ ਕੋਈ ਸਮਾਂ ਸਵੇਰੇ ਦਸ ਕੁ ਵਜੇ ਦੇ ਕਰੀਬ ਸਾਨੂੰ ਇੱਕ ਐਸਓਐਸ ਕਾਲ ਆਈ ਸੀਗੀ ਕਿਸੇ ਰਾਹਗੀਰ ਦੀ ਕਿ ਇੱਕ ਸੰਗਾਲਾ ਬੱਸ ਸਟੈਂਡ ਦੇ ਉੱਤੇ ਕੋਈ ਪਿਕਅਪ ਵੈਨ ਦਾ ਐਕਸੀਡੈਂਟ ਹੋਇਆ। ਅਸੀਂ ਤੁਰੰਤ ਆਪਣੀਆਂ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਉੱਥੇ ਰਵਾਨਾ ਕੀਤੀਆਂ। ਇੱਕ ਸੌ ਅੱਠ ਨੇ ਵੀ ਹੈਲਪ ਕੀਤੀ ਤੇ ਸੜਕ ਸੁਰੱਖਿਆ ਦਸਤਾ ਵੀ। ਅ, ਤਕਰੀਬਨ ਸਮਾਂ ਦਸ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਪਹਿਲੀ ਗੱਡੀ ਸਾਡੀ ਕੋਲ ਜਿਹੜੀ ਆ ਉਹ ਪੇਸ਼ੈਂਟ ਲੈ ਕੇ ਆਉਣੀ ਸ਼ੁਰੂ ਹੋਈ ਤੇ ਪੰਦਰਾਂ ਵੀਹ ਮਿੰਟ ਦੇ ਵਿੱਚ ਅਸੀਂ ਕੋਈ ਵੀਹ ਜਿਹੜੇ ਪੇਸ਼ੈਂਟ ਜਿਹੜੇ ਆ ਉਹ ਸੱਟ- ਸੱਟਾਂ ਲੱਗੀਆਂ ਦੇ ਅਟੈਂਡ ਕੀਤੇ ਆ। ਉਹਨਾਂ ਚੋਂ ਪੰਜ ਜਿਹੜੇ ਨੇ ਮੇਲ ਨੇ, ਛੇ ਫੀਮੇਲ ਹੈ ਤੇ ਤਿੰਨ ਜਿਹੜੀਆਂ ਨੇ ਲੜਕੀਆਂ ਨੇ ਤੇ ਛੇ ਲੜਕੇ ਆ। ਕੁੱਲ ਵੀਹ ਇਹ ਮਰੀਜ਼ ਹੈ। ਉਹਨਾਂ ਚੋਂ ਉਹਨਾਂ ਨੂੰ ਸਾਰਿਆਂ ਨੂੰ ਸਟੇਬਲ ਕੀਤਾ ਸਾਡੇ ਸਟਾਫ ਨੇ, ਪੂਰੀ ਟੀਮ ਨੇ, ਤੇ ਉਹਨਾਂ ਨੂੰ ਵਾਰਡ ਦੇ ਵਿੱਚ ਟਰਾਇਲ ਕਰਕੇ ਸ਼ਿਫਟ ਕਰ ਦਿੱਤਾ। ਤੇ ਇਹਨਾਂ ਮਰੀਜ਼ਾਂ ਚੋਂ ਕੁਝ ਗੰਭੀਰ ਸੱਟਾਂ ਵਾਲੇ ਅ, ਚਾਰ ਪੇਸ਼ੈਂਟ ਜਿਹੜੇ ਆ ਹੁਣ ਤੱਕ ਜਿਹੜੇ ਆ ਉਹ ਰਜਿੰਦਰਾ ਹਸਪਤਾਲ ਪਟਿਆਲਾ ਰੈਫਰ ਕੀਤੇ ਜਾ ਸਕ- ਚੁੱਕੇ ਆ। ਬਾਕੀ ਪੇਸ਼ੈਂਟ ਜਿਹੜੇ ਆ ਉਹਨਾਂ ਦਾ ਜ਼ੇਰੇ ਇਲਾਜ ਹੈ, ਐਕਸਰੇ ਵਗੈਰਾ ਹੋ ਰਿਹਾ, ਜਿਹੜੀ ਬਣਦੀ ਸਹੂਲਤ ਹੈ ਉਹ ਦਿੱਤੀ ਜਾ ਰਹੀ ਹੈ।